ਬਾਲਣ ਜਿਹਾ ਨਾ ਰੋਜ਼ ਹੀ ਮੁੱਕਿਆ ਰਹਿੰਦਾ, ਪਾਥ ਪਾਥ ਕੇ ਢੇਰ ਲਾ ਰੱਖਿਆ, ਤਾਂ ਵੀ ਨਹੀਂ ਬਾਲਣ ਜਿਹਾ ਖੜਦਾ।
ਉਹ ਕਿੱਧਰ ਰਮਣੇ ਗੋਹੇ 'ਚ ਹੱਥ ਮਾਰੀ ਜਾਂਦੀ ਆ ਤੂੰ? ਆ ਬਾਲਣ ਬਾਲਣ ਕਰਦੀ ਰਹਿੰਦੀ ਆ। ਦੇਖ, ਮੈਂ ਫਲਿੱਪਕਾਰਟ ਤੋਂ ਮੰਗਾਈਆਂ ਪਾਥੀਆਂ ਡੱਬਾ ਭਰ ਕੇ।
ਫਲਿੱਪਕਾਰਟ ਤੋਂ ਜੀ?
ਹਾਂ, ਆਨਲਾਈਨ ਮਿਲਦੀਆਂ ਨੇ ਪਾਥੀਆਂ ਇਹ।
ਇੰਨੇ ਇੰਨੀਆਂ ਕੁ ਪਾਥੀਆਂ ਕਿੰਨੇ ਕੁ ਦੀਆਂ ਆਈਆਂ ਨੇ ਇਹ?
ਇਹ ਆਈਆਂ ਤਿੰਨ ਸੌ ਰੁਪਏ ਦੀਆਂ। ਤੂੰ ਆ ਗੋਹੇ 'ਚ ਮੱਥਾ ਮਾਰਦੀਆਂ, ਹੱਥ ਲਬੇੜਦੀਆਂ, ਆਹ ਹੁਣ ਤੈਨੂੰ ਲੋੜ ਨਹੀਂ ਪੈਣੀ।
ਹਾਏ ਰੱਬਾ,
ਆਨਲਾਈਨ ਪਾਥੀਆਂ ਮਿਲਣ ਲੱਗ ਗਈਆਂ ਫਲਿੱਪਕਾਰਟ ਤੇ।
ਤੁਸੀਂ ਤਾਂ ਤਿੰਨ ਸੌ ਖਰਚ ਕਰਕੇ ਆਹ ਡੱਬੇ ਨਾਲ ਕੀ ਹੋਣ ਲੱਗਾ? ਇਹਦੇ ਨਾਲ ਤਾਂ ਇੱਕ ਜਣੇ ਦਾ ਪਾਣੀ ਗਰਮ ਨਹੀਂ ਹੋਣਾ।
ਤੂੰ ਡੰਕ ਕੇਕ ਭਰ ਕੇ ਦੇਖੀ, ਜਿੰਨੀਆਂ ਮਰਜ਼ੀ ਮੰਗਾ ਲਾ, ਚਾਹੇ ਟਰੱਕ ਭਰ ਕੇ ਮੰਗਾ ਲਾ।
ਤੇ ਫਿਰ ਪੈਸੇ ਵੀ ਤਾਂ ਲੱਗਣਗੇ ਜੀ, ਪੈਸੇ ਕੋਈ ਹੁਣ ਐਵੇਂ ਬਣ ਜਾਂਦੇ ਨੇਗੇ। ਤੇ ਆਹ ਹੁਣ ਜਿਹੜਾ ਇੰਨਾ ਗੋਹਾ ਪਿਆ ਤੇ ਹੁਣ ਇਹਨਾਂ ਦਾ ਹੋਰ ਕੀ ਕਰਨਾ ਆਪਾਂ?
ਹੂੰ।
ਪਿੰਡਾਂ 'ਚ ਇਹੀ ਤਾਂ ਮੌਜ ਹੁੰਦੀ ਹੈ ਜੀ, ਜਿੰਨੀਆਂ ਮਰਜ਼ੀ ਪੱਥੀ ਚੱਲੋ ਗੋਹੇ ਦੀਆਂ ਪਾਥੀਆਂ।
ਲੈ ਯਾਰ, ਮੈਂ ਤਾਂ ਆਹ ਰਮਣੇ ਡੱਬਾ ਭਰ ਕੇ ਮੰਗਾਇਆ ਯਾਰ। ਆਹ ਦੇਖ ਤੂੰ, ਲੈ ਲੈ ਦੇਖ, ਆ ਦੇਖ, ਹੈਂ ਇਹ ਤਾਂ ਪਾਥੀਆਂ ਹੀ ਛੋਟੀਆਂ ਛੋਟੀਆਂ ਯਾਰ।
ਇਹ ਲੈ ਡੱਬੇ ਹੀ ਦੇਖਣ ਚ ਐਂ ਲੱਗਦਾ ਸੀ ਵੀ ਡਾਵਾ ਲੈ ਕਿੰਨੀਆਂ ਕੁ ਨੇ ਇਹ, ਚਾਰ ਪਾਥੀਆਂ ਨੇ, ਇਹਦੇ ਨਾਲ ਕੀ ਹੋਣ ਲੱਗਿਆ ਗਾ? ਇਹਦੇ ਨਾਲ ਤਾਂ ਇੱਕ ਜਣੇ ਦਾ ਨਹਾਉਣ ਦਾ ਪਾਣੀ ਵੀ ਨਹੀਂ ਗਰਮ ਹੁੰਦਾ।
ਮੈਨੂੰ ਲੱਗਦਾ
ਹੁਣ ਚਲੋ ਇਹ ਮੰਨ ਲਓ ਵੀ ਚੱਲ ਗੀਜ਼ਰ ਚੱਲ ਗਿਆ, ਹੁਣ ਕੌਣ ਪਾਥਦਾ ਪਾਥੀਆਂ, ਪਰ ਹੁਣ ਜਿਵੇਂ ਮੱਝਾਂ ਦੀਆਂ ਦਾਣਾ ਰਿੰਨਣਾ ਗਾ ਤੇ ਜਿਵੇਂ ਹੁਣ ਸੇਕਣਾ ਗਾ ਜਾਂ ਜਿਵੇਂ ਲੋਹੜੀ ਹੁੰਦੀ ਹੈ, ਉਹ ਤੇ ਤਾਂ ਨਹੀਂ ਹੁਣ ਆਪਾਂ ਗੀਜ਼ਰ ਲਾ ਲਾਂਗੇ।
ਫਿਰ ਗੱਲ ਪੱਕੀ ਹੈ ਯਾਰ। ਫਿਰ ਲੋਹੜੀ ਵੇਲੇ ਤਾਂ ਰਮਣ ਯਾਰ ਪਾਥੀਆਂ ਯਾਰ ਫਿਰ ਆਪਣੇ ਤਾਂ ਵਾਧੂ ਰਹਿੰਦੀਆਂ, ਇੰਨੀਆਂ ਕਿ ਤਾਂ ਆਪਾਂ ਗੱਟੇ 'ਚ ਪਾ ਕੇ ਦੇ ਦਿੰਦੇ ਆ ਜਵਾਕ ਜਿਹੜੇ ਮੰਗਣ ਆਉਂਦੇ ਆ ਲੋਹੜੀ ਵੇਲੇ।
ਸਹੀ ਗੱਲ ਆ ਜੀ,
ਜਿਹੜੇ ਲੋਹੜੀ ਮੰਗਣ ਆਉਂਦੇ ਆ ਉਹਨਾਂ ਜਵਾਕਾਂ ਨੂੰ ਦੇ ਦਿੰਦੇ ਆ ਇੰਨੀਆਂ ਕੁ ਪਾਥੀਆਂ ਤਾਂ ਆਪਾਂ ਯਾਰ। ਇਹ ਤਿੰਨ ਸੌ ਦੀਆਂ ਗੱਲ, ਮੈਂ ਤਾਂ ਆਖਿਆ ਕਿਤੇ ਤਿੰਨ ਸੌ ਦੀਆਂ ਬਾਬਾ ਦੇਣਗੇ ਰਮਣ।
ਸਹੀ ਗੱਲ ਆ ਜੀ। ਇਹ ਤਾਂ ਥੋੜੀਆਂ ਹੀ ਨੇ ਜੀ, ਹੁਣ ਤੁਸੀਂ ਲੁੱਟ ਹੀ ਦੇਖ ਲਓ ਵੀ ਕਿੰਨੀ ਲੁੱਟ ਹੋ ਰਹੀ ਹੈ ਕਿਸਾਨ ਤੋਂ। ਤਾਂ ਜਿਹੜੀਆਂ ਹੁਣ ਆਹ ਕਣਕਾਂ ਨੇਗੀਆਂ ਜਾਂ ਜਿਵੇਂ ਚੌਲ ਨੇ ਜਾਂ ਨਰਮਾ ਗਾ, ਉਹ ਤਾਂ ਜਮਾਂ ਸਸਤੇ ਭਾਅ ਲੈ ਲੈਂਦੇ ਨੇਗੇ ਤੇ ਗਾਹਾਂ ਬਣਾ ਬਣਾ ਉਹ ਤੋਂ ਵਧੀਆ ਮਤਲਬ ਚੀਜ਼ਾਂ ਤੇ ਉਹ ਮਹਿੰਗੀਆਂ ਉਹ ਕਰੀ ਜਾਂਦੇ ਨੇ, ਮਤਲਬ ਇੰਨੀਆਂ ਮਹਿੰਗੀਆਂ।
ਹੂੰ ਆਹਾ ਦੋਸਤੋ, ਹਾਂ ਆਪਾਂ ਸਿੱਕਰੀਆਂ ਦੇਖਦੇ ਆ ਰਮਣ, ਨਰਮੇ ਵਾਲੀਆਂ ਸਿੱਕਰੀਆਂ ਦਾ ਐਡਾ ਕੁ ਪੈਕਟ ਤੇ ਦੋ ਤਿੰਨ ਸੌ ਰੁਪਏ ਦਾ ਦਿੰਦੇ ਆ।
ਤੇ ਹੁਣ ਆਹੀ ਦੇਖ ਲਓ। ਹਾਂਜੀ, ਤੇ ਹੁਣ ਆਹੀ ਜਿੰਨਾਂ ਤੋਂ ਲਈਆਂ ਹੋਣੀਆਂ ਉਹਨਾਂ ਤੋਂ ਸਸਤੀਆਂ ਲਈਆਂ, ਤੇ ਆਪ ਦੇਖ ਲਓ ਜੀ ਕਿੰਨੀਆਂ ਕੁ ਨੇ ਇਹ ਤੇ ਤਿੰਨ ਸੌ ਦੀਆਂ ਕਿੰਨੀਆਂ ਕੁ ਨੇ ਇਹ।
ਹੂੰ ਹੂੰ ਆਹ ਡੱਬਾ ਦੇਖ ਲਓ ਦੋਸਤੋ, ਆਹ ਤਿੰਨ ਸੌ ਰੁਪਏ ਦਾ ਮਤਲਬ ਐਡਾ ਕੁ ਡੱਬਾ ਦਿੱਤਾ। ਆਹ ਤੁਸੀਂ ਦੇਖ ਲਓ ਕਿੱਡਾ ਕੁ ਗਿੱਠ ਦਾ ਡੱਬਾ ਸਾਰਾ, ਦੋ ਗਿੱਠਾਂ ਦਾ। ਤੇ ਆਹ ਦੇਖੋ, ਇਹ ਆਨਲਾਈਨ ਮਿਲ ਗਈਆਂ ਤੇ ਇੱਕ ਹਲੇ ਵਿੱਚ ਹੀ ਫਿਰਦੀ ਆ ਇਹਦੇ। ਤੇ ਲੈ ਪਾਥੀਆਂ ਦੇਖ ਲਓ ਆਪਣੀਆਂ, ਮੈਨੂੰ ਲੱਗਦਾ ਇੱਕ ਪਾਥੀ ਦੀਆਂ ਆਹ ਸਾਰੀਆਂ ਦੇ ਦਿੱਤੀਆਂ ਉਹਨਾਂ ਨੇ ਤਿੰਨ ਸੌ ਰੁਪਏ 'ਚ। ਇੱਕ ਪਾਥੀ ਦਾ ਮੁੱਲ ਆ ਇਹ ਰਮਣ, ਤਿੰਨ ਸੌ 'ਚ ਇੱਕ ਪਾਥੀ ਦਿੱਤੀ ਆਪਾਂ ਨੂੰ।
ਤੇ ਹੋਰ ਇਹ ਤਾਂ ਵੱਡੇ ਪਾਥ, ਬਸ ਇੱਕ ਵੱਡਾ ਪਾਥ ਹੀ ਹੋਊਗਾ, ਜਿਵੇਂ ਹੁਣ ਆਪਾਂ ਲੋਹੜੀ ਵੇਲੇ ਪਾਥਦੇ ਹਾਂ ਪਾਥ, ਵੀ ਜਿਵੇਂ ਪੰਜ ਪਾਥ ਲਏ, ਸੱਤ ਪਾਥ ਲਏ, ਜਿਵੇਂ ਵੀ ਲੋਹੜੀ ਤੋਂ ਬਾਅਦ ਪਾਥਦੇ ਹੁੰਦੇ ਆ।
ਹੂੰ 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 ਤੇ ਇਹ ਆ ਦੋਸਤੋ ਅਸਲ 'ਚ ਸਹੀ ਬਿਜ਼ਨਸ ਕਰਨ ਦਾ ਢੰਗ, ਮਤਲਬ ਜਿਨ੍ਹਾਂ ਨੇ ਹਨਾ ਕ- ਜ- ਕਮਾਈ ਕਰਨੀ ਆ ਉਹ ਦੇਖ ਲਓ, ਆਹ ਸਿਰਫ ਪਾਥੀਆਂ ਤੋਂ ਕਮਾਈ ਕਰੀ ਜਾਂਦੇ ਆ ਆਨਲਾਈਨ ਵੇਚ ਕੇ। ਕਿਉਂਕਿ ਸ਼ਹਿਰਾਂ 'ਚ ਜਿਹੜਾ ਪਾਥੀਆਂ ਦਾ ਗੋਹਾ, ਮਤਲਬ ਗਾਈਆਂ ਦਾ, ਮੈਸਾਂ ਦਾ ਗੋਹਾ, ਗੋਬਰ ਦੇ ਜਿਹੜੇ ਇਹ ਨਹੀਂ ਮਿਲਦੇ, ਕਿਉਂਕਿ ਕ- ਕਈ ਵਾਰੀ ਸ਼ਹਿਰਾਂ 'ਚ ਹਵਨ ਵਗੈਰਾ ਕਰਦੇ ਆ ਰਮਣ, ਜਿਵੇਂ ਆਪਾਂ ਲੋਹੜੀ ਪਾਉਣੇ ਆ ਜਾਂ ਕਿਸੇ ਹੋਰ ਮਤਲਬ ਕਿਸੇ ਪੂਜਾ 'ਚ ਵਰਤਦੇ ਆ ਹਨਾ, ਤਾਂ ਉੱਥੇ ਉਹ ਮੰਗਾਉਂਦੇ ਆ ਵਿਚਾਰੇ।
ਹਾਂਜੀ ਹਾਂਜੀ। ਹੁਣ ਜਿਹੜੇ ਬਜ਼ੁਰਗ ਨੇ ਜੀ ਉਹ ਮਤਲਬ, ਹਾਂਜੀ ਹਾਂਜੀ, ਵੀ ਜਿਵੇਂ ਕਈ ਵਾਰ ਐਂ ਹੁੰਦਾ ਵੀ ਚਲੋ ਬਾਹਰ 'ਚ ਬੈਠ ਕੇ ਵੀ ਸੇਕਣ ਦਾ ਐਂ ਹੁੰਦਾ ਵੀ ਚਲੋ ਬਾਹਰ 'ਚ ਬੈਠ ਕੇ ਸੇਕੀਏ, ਵੀ ਧੂੰਈਂ ਪਾ ਲੈਂਦੇ ਨੇਗੇ।
ਹੂੰ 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 ਤੇ ਉਹ ਸ਼ਹਿਰਾਂ ਵਾਲੇ ਦੋਸਤੋ ਇਹ ਵਿਚਾਰੇ ਮੰਗਾਉਂਦੇ ਨੇ, ਤੇ ਸਾਡੇ ਆਪਣੇ ਪਿੰਡਾਂ 'ਚ ਇੰਨਾ ਮਤਲਬ ਆਮ ਗੋ- ਗੋਬਰ ਆ ਹਨਾ, ਆਮ ਆਪਣੇ ਗੋਹਾ ਰਹਿੰਦਾ, ਪਾਥੀਆਂ ਪੁੱਤ- ਆਪਣੇ ਆਮ ਹੀ ਗੀਰੇ ਲੱਗੇ ਹੋਏ ਹੁੰਦੇ ਹੈਗੇ, ਬੁੜੀਆਂ ਪਹਿਲਾਂ ਹੀ ਗੀਰੇ ਲਾ ਕੇ ਰੱਖ ਦਿੰਦੀਆਂ ਵੀ ਤਾਂ ਕਰਕੇ ਜਿਹੜਾ ਸਿਆਲਾਂ 'ਚ ਬਾਲਣ ਦੀ ਲੋੜ ਨਾ ਪਵੇ, ਹੋਰ ਐਕਸਟਰਾ ਛਟੀਆਂ ਵਗੈਰਾ ਘੱਟ ਮੱਚਣ ਰਮਣ ਹਨਾ।
ਤੇ ਆਹ ਦੇਖ ਲਓ ਸਾਡੇ ਤਾਂ ਦੋਸਤੋ ਆਹ ਵਾਧੂ ਪਾਥੀਆਂ ਪਈਆਂ ਨੇ, ਢੇਰ ਲੱਗੇ ਪਏ ਆ ਪਾਥੀਆਂ ਦੇ। ਤੇ ਇਹ ਮੈਂ ਐਂ ਮੰਗਾਈਆਂ ਸੀਗੀਆਂ ਤਾਂ ਜੋ ਆਪਾਂ ਦੇਖ ਸਕੀਏ ਵੀ ਕਿੰਨੀਆਂ ਕੁ ਦਿੰਦੇ ਆ ਤਿੰਨ ਸੌ ਰੁਪਏ ਚ ਪਾਥੀਆਂ ਆਨਲਾਈਨ, ਹਨਾ।
ਸਹੀ ਗੱਲ ਹੈ ਜੀ, ਇਹ ਤਾਂ ਨਾਲੇ ਮਿੰਟੋ ਮਿੰਟੀ ਵੀ ਬਣ ਜਾਂਦੀਆਂ ਨੇਗੀਆਂ, ਸੁੱਕੀ ਜਾਂਦੀਆਂ ਨੇਗੀਆਂ।
ਹੂੰ ਹੂੰ ਸਹੀ ਗੱਲ ਹੈ ਜੀ।
ਤਾਂ ਹੀ ਕਹਿੰਦੇ ਵੀ ਪਿੰਡਾਂ ਵਰਗੀ ਮੌਜ ਨਹੀਂ ਲੱਭਣੀ ਕਿਤੇ ਵੀ।
ਹੂੰ
ਹੁਣ ਤੁਸੀਂ ਆਹੀ ਦੇਖ ਲਓ ਵੀ ਕਿੰਨੀ ਲੁੱਟ ਹੋ ਰਹੀ ਵੀ ਇੰਨੀਆਂ ਪਾਥੀਆਂ ਦਾ ਬਣਦਾ ਕੀ, ਵੀ ਤਿੰਨ ਸੌ ਦੀਆਂ ਪਾਥੀਆਂ ਇੰਨੀਆਂ ਕੁ।
ਆਹ ਤਿੰਨ ਸੌ ਦੀਆਂ ਆਹ ਲੈ ਦੇਖ ਲਓ ਦੋਸਤੋ, ਇੰਨੀਆਂ ਕੁ ਪਾਥੀਆਂ ਦਿੱਤੀਆਂ ਤਿੰਨ ਸੌ ਚ। ਮੇਰੇ ਹਿਸਾਬ ਨਾਲ ਗਿਣਤੀ ਦੀਆਂ ਦਸ ਵੀ ਨਹੀਂ, ਇੱਕ ਪਾਥੀ ਦੀ ਵੀ ਆਹ ਸਾਰੀਆਂ ਮੈਨੂੰ ਲੱਗਦਾ ਹੋਣੀਆਂ ਨਹੀਂ ਗੀਆਂ। ਕਿੱਡੀਆਂ ਕਿੱਡੀਆਂ ਕਰਨ ਵਾਲੇ ਪੰਜੇ ਦੇਖਦੇ ਹੁਣ ਉੱਤੇ ਛਪੇ ਹੋਏ।
ਹੂੰ ਇਹ ਬਸ ਐਂ ਬਣਾ ਕੇ ਜੀ, ਬਸ ਐਂ ਮਾਰਦੇ ਆ।
ਤੇ ਹੂੰ ਇਹ ਵੀਡੀਓ ਬਣਾਉਣ ਦਾ ਦੋਸਤੋ ਸਾਡਾ ਇਹੀ ਮਕਸਦ ਸੀਗਾ ਵੀ ਵੇਖੋ ਤੁਸੀਂ ਵੀ ਹਨਾ, ਇੱਕ ਬਿਜ਼ਨਸ ਸਟ੍ਰੈਟਜੀ ਦੇਖੋ ਵੀ ਮ- ਆਪਣੇ ਆਮ ਰਹਿੰਦਾ ਗੋਹਾ ਤੇ ਪਰ ਸ਼ਹਿਰਾਂ 'ਚ ਇਹ ਆਨਲਾਈਨ ਜਾਂ ਜਿਵੇਂ ਵੀ ਕਿੰਨੀਆਂ ਮਹਿੰਗੀਆਂ ਮਿਲਦੀਆਂ ਨੇ, ਉਵੇਂ ਜੋ ਕਰੀ ਉਹ ਸਿੱਕਰੀਆਂ ਨੂੰ ਰੰਗ ਕਰ ਕਰ ਵੇਚੀ ਜਾਂਦੇ ਆ ਦੋ ਦੋ ਸੌ ਤਿੰਨ ਤਿੰਨ ਸੌ ਦੀਆਂ।
ਹਾਂਜੀ, ਜਿਵੇਂ ਸੌ ਪੀਸ ਚ ਰੱਖੀ ਜਾਂਦੇ ਆਪਣੇ ਤਾਂ ਹੁਣ ਆਮ ਹੀ ਚੁੱਲ੍ਹੇ 'ਚ ਹੀ ਮਚਾਉਂਦੇ ਆ ਜੀ।
ਹੂੰ ਤੇ ਆਪਾਂ ਨੂੰ ਵੀ ਦੋਸਤੋ ਇਹ ਚਾਹੀਦਾ ਵੀ ਆਪਾਂ ਆਪਣੀ ਫਸਲ ਦਾ ਸਹੀ ਮੁੱਲ ਆ ਜਿਹੜਾ ਲੈ ਸਕੀਏ, ਕਿਵੇਂ ਵੀ ਉਹਨੂੰ ਆਨਲਾਈਨ ਜਾਂ ਕਿਤੇ ਵੀ ਮਤਲਬ ਹਨਾ, ਜਿਵੇਂ ਆਪ ਦੀ ਪੈਕਿੰਗ ਕਰਕੇ ਬਹੁਤ ਬਹੁਤ ਲੋਕ ਆ ਜਿਹੜੇ ਆਪ ਦੀ ਪੈਕਿੰਗ ਕਰਕੇ ਫੂਡ ਦੀ ਤੇ ਮਤਲਬ ਉਹਨੂੰ ਮਾਰਕੀਟ 'ਚ ਸਪਲਾਈ ਕਰਦੇ ਆ। ਪਰ ਉਹ ਥਾਂ 'ਤੇ ਆਪਾਂ ਉਸ ਜਗ੍ਹਾ 'ਤੇ ਆਪਾਂ ਨੂੰ ਸਰਕਾਰਾਂ ਦੀ ਵੀ ਬੜੀ ਲੋੜ ਆ, ਤੇ ਸਰਕਾਰਾਂ ਉਸ ਪਾਸੇ ਕੰਨਾਂ ਨਹੀਂ ਲਾਉਂਦੇ, ਕਿਉਂਕਿ ਜੇ ਸਰਕਾਰਾਂ ਕੰਨਾਂ ਲਾਉਣ ਤਾਂ ਫਿਰ ਆਹ ਆਹ ਪਾਥੀਆਂ ਉਹਨਾਂ ਦੀਆਂ ਕੋਆਪਰੇਟ ਘਰਾਣਿਆਂ ਦੀਆਂ ਕਿਵੇਂ ਵਿਚ- ਵਿਕਣਗੀਆਂ ਹਨਾ, ਸਿੱਕਰੀਆਂ ਕਿਵੇਂ ਵਿਕਣਗੀਆਂ ਮੌਲਾਂ ਮੂਲਾਂ 'ਚ, ਇਹ ਵੀ ਚੱਕਰ ਅੜਦੇ ਆ ਦੋਸਤੋ। ਤੇ ਚਲੋ ਦੋਸਤੋ ਵੀਡੀਓ ਦੱਸੋ ਜੇ ਕਿਵੇਂ ਲੱਗੀ ਕਮੈਂਟ ਕਰਕੇ। ਤੇ ਇਹ ਵੈਸੇ ਆਪਾਂ ਐਕਸਪੈਰੀਮੈਂਟ ਹੀ ਦੇਖਣਾ ਸੀਗਾ ਵੀ ਕਿੰਨੀਆਂ ਕੁ ਦਿੰਦੇ ਆ ਪਾਥੀਆਂ ਤਿੰਨ ਸੌ ਰੁਪਏ 'ਚ, ਜਿਹੜੀਆਂ ਸਾਡੇ ਆਮ ਹੁੰਦੀਆਂ ਨੇ ਪਿੰਡਾਂ 'ਚ ਘਰਾਂ 'ਚ, ਤੇ ਉਹ ਦੇਖ ਲਓ ਤੁਸੀਂ ਇੰਨੀਆਂ ਕੁ ਪਾਥੀਆਂ ਦਿੰਦੇ ਆ ਦੋਸਤੋ।
ਹਾਂਜੀ।
ਬਾਕੀ ਵੀਡੀਓ ਅੱਗੇ ਜ਼ਰੂਰ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੂੰ ਰਮਣੇ ਪਥਲਾ ਪਾਥੀਆਂ ਭਾਈ।
<laughs>